ਤਿੰਨ ਘੰਟੇ ਚੱਲੇ ਹੋਇਆ ਜੀ।
ਇਕੱਤੀ ਸੌ ਤਿੰਨ ਘੰਟੇ ਤੇ ਤੁਹਾਨੂੰ ਮਾੜਾ ਜਿਹਾ ਮੀਟਰ ਵੀ ਦਿਖਾ ਦਿੰਦੇ ਆ।
ਹਾਂ ਜੀ।
ਤੇ ਸਿਰਫ ਇਕੱਤੀ ਸੌ ਤਿੰਨ ਘੰਟੇ ਚੱਲਿਆ ਹੋਇਆ ਹੈਗਾ। ਤੇ ਟਾਇਰ ਨਾਲ ਦੇ,
ਟਾਇਰ ਟੂਰ ਵੀਰੇ ਸਾਰੇ ਨਾਲ ਦੇ ਨੇ।
ਟਾਇਰ ਵਗੈਰਾ ਸਾਰੇ ਕੁਝ ਨਾਲ ਦੇ ਆ।
ਹਾਂ ਜੀ।
ਇੱਥੋਂ ਜੱਜ ਹੋ ਜਾਂਦਾ ਜੀ, ਆਹ ਹੁੱਕ ਤੋਂ ਦੇਖੋ, ਸਿਰਫ ਗਿਣਤੀ ਦੇ ਵਾਰੀ ਟਰਾਲੀ ਪਾਈ ਹੋਈ ਆ। ਠੀਕ ਹੈ, ਤੇ ਮਤਲਬ ਗਿਣਤੀ ਦੇ ਬਾਈ ਇੰਜਨ ਗੇਅਰ ਪੱਖੋਂ ਪੂਰਾ।
ਇੰਜਨ ਗੇਅਰ ਨਾਲ ਪੂਰੀ ਸਾਡੀ ਫੁੱਲ ਗਾਰੰਟੀ ਹੈ ਬਾਈ।
ਤੇ ਇਹ ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਸੰਗਰੂਰ ਦਾ ਜੀ।
ਹੋ ਜਾਂਦਾ ਵੀ ਇੱਥੇ ਕਿਸੇ ਪਾਸੇ ਵੀ ਛੇਕਾ ਨਹੀਂ ਲੱਗਿਆ ਹੋਇਆ ਹੈਗਾ। ਤੇ ਬਾਕੀ ਟਰੈਕਟਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਤਰਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਏ ਹੋਏ ਆ ਸੰਗਰੂਰ ਦੇ ਏਰੀਏ ਦੇ ਵਿੱਚ ਮਹਿਲਾ ਕੋਠੇ ਬਾਈ ਰਾਜਵਿੰਦਰ ਕੋਲੇ। ਬਾਈ ਕੋਲੇ ਇੱਕ ਟਰੈਕਟਰ ਵਿਕਾਊ ਆ, ਤੁਹਾਨੂੰ ਦੱਸਦੇ ਆ ਕੀ ਮਾਡਲ ਆ, ਕੀ ਡਿਮਾਂਡ ਆ, ਸਾਰਾ ਕੁਝ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਬਾਈ ਜੀ।
ਤੇ ਆਪਾਂ ਜਿਹੜਾ ਸੋਨਾਲੀਕਾ D I ਸੱਠ, ਇਹ ਕਿੰਨੇ ਮਾਡਲ ਆ ਟਰੈਕਟਰ?
ਹਾਂ ਜੀ। ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਤੇ ਇੰਜਨ ਗੇਅਰ ਪੱਖੋਂ?
ਇੰਜਨ ਗੇਅਰ ਪੂਰਾ ਪੂਰਾ ਓਕੇ ਹੈ ਵੀਰੇ।
ਅੱਛਾ, ਤੇ ਕਿੰਨੇ ਘੰਟੇ ਚੱਲਿਆ ਹੋਇਆ ਹੈਗਾ ਇਹ?
ਹਾਂ ਜੀ। ਇਹ ਇਕੱਤੀ ਸੌ ਤਿੰਨ ਘੰਟੇ ਚੱਲੇ ਹੋਇਆ ਜੀ।
ਇਕੱਤੀ ਸੌ ਤਿੰਨ ਘੰਟੇ। ਤੇ ਤੁਹਾਨੂੰ ਮਾੜਾ ਜਿਹਾ ਮੀਟਰ ਵੀ ਦਿਖਾ ਦਿੰਦੇ ਆ।
ਹਾਂ ਜੀ।
ਤੇ ਸਿਰਫ ਇਕੱਤੀ ਸੌ ਤਿੰਨ ਘੰਟੇ ਚੱਲਿਆ ਹੋਇਆ ਹੈਗਾ। ਤੇ ਟਾਇਰ ਨਾਲ ਦੇ,
ਟਾਇਰ ਟੂਰ ਵੀਰੇ ਸਾਰੇ ਨਾਲ ਦੇ ਨੇ।
ਟਾਇਰ ਵਗੈਰਾ ਸਾਰੇ ਕੁਝ ਨਾਲ ਦੇ ਆ।
ਹਾਂ ਜੀ।
ਤੇ ਵਿੱਚੋਂ ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਵਧੀਆ ਸਾਫ਼ ਪਿਆ ਹੈਗਾ। ਤੇ ਵਿੱਚੋਂ ਮਗਰਾਟਾਂ ਦੇ ਵਿੱਚੋਂ ਵੀ ਦਿਖਾ ਦਿਓ। ਤੇ weight ਵਗੈਰਾ ਪੂਰੇ ਚੰਗੇ ਲੱਗੇ ਹੋਏ, ਚੌਂਤੀ ਕਿਲੋ ਵਾਲੇ weight ਲੱਗੇ ਹੋਏ ਨੇ। ਆ ਰਿੰਬਾਂ ਤੋਂ ਟਰੈਕਟਰ ਪੂਰਾ ਸਾਫ਼ ਆ। ਤੇ ਬਾਕੀ ਇੱਥੋਂ ਜੱਜ ਹੋ ਜਾਂਦਾ ਜੀ, ਆਹ ਹੁੱਕ ਤੋਂ ਦੇਖੋ, ਸਿਰਫ ਗਿਣਤੀ ਦੇ ਵਾਰੀ ਟਰਾਲੀ ਪਾਈ ਹੋਈ ਆ। ਠੀਕ ਹੈ, ਤੇ ਮਤਲਬ ਗਿਣਤੀ ਦੇ ਬਾਈ ਇੰਜਨ ਗੇਅਰ ਪੱਖੋਂ ਪੂਰਾ।
ਇੰਜਨ ਗੇਅਰ ਨਾਲ ਪੂਰੀ ਸਾਡੀ ਫੁੱਲ ਗਾਰੰਟੀ ਹੈ ਬਾਈ।
ਤੇ ਇਹ ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਸੰਗਰੂਰ ਦਾ ਜੀ।
ਇਹ ਮਤਲਬ ਤੁਹਾਡੇ ਨਾਮ ਕਢਾਇਆ ਹੋਇਆ।
ਹਾਂ ਜੀ, ਹਾਂ ਜੀ।
ਲਓ ਜੀ, ਪਹਿਲੇ ਨਾਮ ਟਰੈਕਟਰ ਆ। ਤੇ ਬਾਕੀ ਇਹਦੀ ਬਾਈ ਡਿਮਾਂਡ ਕੀ ਆ?
ਡਿਮਾਂਡ ਆ ਵੀਰੇ ਇਹਦੀ ਚਾਰ ਲੱਖ ਸੱਠ ਹਜ਼ਾਰ ਰੁਪਈਆ।
ਚਾਰ ਲੱਖ ਸੱਠ ਹਜ਼ਾਰ ਰੁਪਏ, ਮੌਕੇ ਤੇ ਮਾਨਤਾਨ।
ਹਾਂ, ਫੁੱਲ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਤੇ ਬਾਕੀ ਟਾਇਰ ਵੇਖੋ ਸਾਰੇ ਵਧੀਆ, ਆਹ ਸਿਸਟਮ ਵਗੈਰਾ ਪੂਰਾ ਵਧੀਆ ਚੰਗਾ ਲੱਗਿਆ ਹੋਇਆ ਹੈਗਾ। ਤੇ ਬੈਟਰੀ ਬਾਈ?
ਬੈਟਰੀ ਬਾਈ ਨਵੀਂ ਹੈ।
ਬੈਟਰੀ ਪੂਰੀ ਨਵੀਂ ਆ। ਤੇ ਬਾਕੀ ਇੱਥੋਂ ਜੱਜ ਹੋ ਜਾਂਦਾ ਵੀ ਇੱਥੇ ਕਿਸੇ ਪਾਸੇ ਵੀ ਛੇਕਾ ਨਹੀਂ ਲੱਗਿਆ ਹੋਇਆ ਹੈਗਾ। ਤੇ ਬਾਕੀ ਟਰੈਕਟਰ ਪੂਰਾ ਚੰਗਾ। ਤੇ ਬਾਈ ਇੱਕ ਵਾਰੀ ਤੁਹਾਡਾ ਜਿਹੜਾ ਮੋਬਾਈਲ ਨੰਬਰ ਆ ਉਹ ਵੀ ਬੋਲ ਦਿਓ।
ਸਾਡਾ ਅਠਾਨਵੇਂ ਪੰਜ ਸੌ ਉਨਾਹਠ ਛਿਆਸੀ ਜ਼ੀਰੋ ਬਿਆਲੀ।
ਬਾਕੀ ਇਹ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਦੇ ਘਰੇ ਖੜਿਆ ਮਹਿਲਾ ਚੌਂਕ ਦੇ ਵਿੱਚ। ਤੇ ਬਾਕੀ ਤੁਹਾਡਾ ਨਾਮ ਬਾਈ, ਮਤਲਬ ਜਦੋਂ ਕਿਸੇ ਨੇ ਆਉਣਾ ਹੈਗਾ ਤਾਂ ਉਹ ਕੀ ਮਤਲਬ ਕਿਵੇਂ ਆਉਣ?
ਹਾਂ ਜੀ। ਉਹ ਮੇਰੇ ਡੈਡੀ ਦਾ ਨਾਮ ਹੈ ਜੀ ਊਧਮ ਸਿੰਘ ਮੌੜ ਜੀ।
ਊਧਮ ਸਿੰਘ ਮੌੜ।
ਹਾਂ ਜੀ।
ਠੀਕ ਹੈ, ਤੇ ਬਾਈ ਬਾਕੀ ਬਾਈ ਤੇ ਘਰੇ ਖੜਿਆ। ਤੇ ਬਾਕੀ ਸੋਨਾਲੀਕਾ D I ਸੱਠ ਟੌਪ ਮਾਡਲ।
ਹਾਂ, ਟੌਪ ਮਾਡਲ ਜੀ।
ਤੇ ਵੀ ਜਿਹਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ ਜੀ।